ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬੜੇ ਵੱਡੇ ਭਾਗ, ਉੱਤਮ ਭਾਗ ਹੋਣ ਤਾਂ ਹੀ ਗੁਰੂ ਦੀ ਸੰਗਤ ਵਿੱਚ ਬੈਠਿਆ ਜਾਂਦਾ ਹੈ। ਤੇ ਸਤਿਗੁਰੂ ਜੀ ਗੁਰਬਾਣੀ ਅੰਦਰ ਇਸ ਗੱਲ ਤੇ ਮੋਹਰ ਲਾ ਕੇ ਗਏ ਹਨ ਕਿ ਜੋ ਵੀ ਇਨਸਾਨ ਗੁਰੂ ਦੀ ਸੰਗਤ ਵਿੱਚ ਬੈਠਦਾ ਹੈ, ਗੁਰਬਾਣੀ ਪੜ੍ਹਦਾ ਹੈ, ਗੁਰਬਾਣੀ ਗਾਉਂਦਾ ਹੈ, ਉਸ ਦਾ ਹਿਰਦਾ ਪਵਿੱਤਰ ਹੋ ਜਾਂਦਾ ਹੈ। ਜਿਹੜਾ ਕੋਈ ਵੀ ਕਥਾ ਕਰਨ ਵਾਲਾ, ਕੀਰਤਨ ਕਰਨ ਵਾਲਾ, ਉਹਦੇ ਨਾਲੋਂ ਉੱਚਾ ਦੱਸਿਆ ਗਿਆ ਹੈ ਸੁਣਨ ਵਾਲੇ ਨੂੰ। ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ, ਕਹਤੇ ਪਵਿੱਤ ਸੁਣਤੇ ਪੁਨੀਤ। ਜਿਹੜੇ ਕਹਿਣ ਵਾਲੇ ਨੇ ਉਹ ਪਵਿੱਤ ਨੇ ਤੇ ਸੁਣਨ ਵਾਲੇ ਪੁਨੀਤ। ਪਵਿੱਤ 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 ਪੁਨੀਤ, ਤਿੰਨ ਵਾਰ ਪਵਿੱਤ ਹੋਵੇ ਤਾਂ ਪੁਨੀਤ ਬਣਦਾ। ਮਹਾਰਾਜ ਕਹਿੰਦੇ ਕਹਿਣ ਵਾਲਾ ਤੇ ਪਵਿੱਤ ਹੈ ਤੇ ਸੁਣਨ ਵਾਲੇ ਤਿੰਨ ਗੁਣਾ ਜ਼ਿਆਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਸੁਣਨਾ ਹੈ ਜਿਹੜਾ, ਇਹਦੇ ਨਾਲ ਨਾਲ ਹੀ ਰਸਨਾ ਪਵਿੱਤਰ ਹੁੰਦੀ ਹੈ, ਇਹ ਕੰਨ ਪਵਿੱਤਰ ਹੁੰਦੇ ਨੇ, ਜਿਹੜੇ ਆਪਾਂ ਸ਼ਬਦ ਸੁਣਦੇ ਹਾਂ ਇਹ ਮਨ ਵਿੱਚ ਵਾਸ ਕਰਦੇ ਨੇ। ਇਸ ਕਰਕੇ ਸੁਣਨ ਵਾਲੇ ਨੂੰ ਉੱਚਾ ਦਰਜਾ ਦਿੱਤਾ। ਸਤਿਗੁਰੂ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਆਪਾਂ ਸ਼ਬਦ ਸਰਵਣ ਕੀਤਾ, ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਪਾਤਸ਼ਾਹ ਕਹਿੰਦੇ ਇਹ ਸੋਹਣਾ ਸਰੀਰ ਜਿਹਨੂੰ ਤੂੰ ਸੰਭਾਲ ਕੇ ਰੱਖ ਰਿਹਾ, ਗੁਰੂ ਦੀ ਸੰਗਤ ਵਿੱਚ ਨਹੀਂ ਲੈ ਕੇ ਆ ਰਿਹਾ। ਇਹ ਉਹਨਾਂ ਵਾਸਤੇ ਸ਼ਬਦ ਹੈ ਜਿਹੜੇ ਗੁਰੂ ਦੀ ਸੰਗਤ ਨਹੀਂ ਕਰਦੇ। ਪਾਤਸ਼ਾਹ ਕਹਿੰਦੇ ਆਪਣੇ ਸਰੀਰ ਨੂੰ ਤੂੰ ਅੰਮ੍ਰਿਤ ਵੇਲੇ ਜਗਾਉਂਦਾ ਨਹੀਂ, ਇਹਨੂੰ ਕਸ਼ਟ ਨਹੀਂ ਦੇ ਰਿਹਾ, ਇਹਨੂੰ ਬੜਾ ਸੰਭਾਲ ਕੇ ਰੱਖਣਾ, ਇਹਨੂੰ ਬੜੇ ਅਤਰ ਸੈਂਟ ਲਾ ਕੇ ਰੱਖਣਾ, ਇਹਨੂੰ ਸ਼ਿੰਗਾਰਦਾ, ਪਰ ਇਹਨੂੰ ਕਦੇ ਵੀ ਤੂੰ ਇਸ ਤਰ੍ਹਾਂ ਨਹੀਂ ਸੋਚਿਆ ਵੀ ਅੰਮ੍ਰਿਤ ਵੇਲੇ ਬਿਠਾ ਲਵਾਂ। ਪਾਤਸ਼ਾਹ ਨੇ ਉਸ ਸਰੀਰ ਵਾਸਤੇ ਗੁਰਬਾਣੀ ਅੰਦਰ ਕਹਿ ਦਿੱਤਾ, ਸੋ ਤਨ ਜਲੈ ਕਾਠ ਕੈ ਸੰਗਾ। ਪਾਤਸ਼ਾਹ ਕਹਿੰਦੇ ਜਿਹੜਾ ਸਰੀਰ ਸੰਗਤ ਵਿੱਚ ਨਹੀਂ ਬੈਠਦਾ, ਉਹ ਸਰੀਰ ਨੂੰ ਤੁਸੀਂ ਸੰਭਾਲਦੇ ਹੋ, ਬੜਾ ਸ਼ਿੰਗਾਰਦੇ ਹੋ। ਪਾਤਸ਼ਾਹ ਕਹਿੰਦੇ ਉਹ ਸਰੀਰ ਇੱਕ ਦਿਨ ਲੱਕੜਾਂ ਵਿੱਚ ਸੜ ਜਾਵੇਗਾ। ਇਹ ਗੁਰਬਾਣੀ ਅੰਦਰ ਮੋਹਰ ਲਾਈ ਹੈ ਪਾਤਸ਼ਾਹ ਨੇ। ਪਾਤਸ਼ਾਹ ਕਹਿੰਦੇ ਵੇਖਦਿਆਂ ਵੇਖਦਿਆਂ ਕਿੰਨੇ ਸਰੀਰ ਚਲੇ ਗਏ, ਕਿੰਨਾ ਸਰੀਰ ਇਹ ਸੰਸਾਰ ਜਗਤ ਸੜਦਾ ਜਾ ਰਿਹਾ ਹੈ। ਇੱਕ ਸਿਆਣੇ ਨੇ ਨਾ ਬੜੀ ਸੋਹਣੀ ਉਦਾਹਰਨ ਦਿੱਤੀ, ਕਹਿੰਦੇ ਜਦੋਂ ਕਬਰਸਤਾਨ ਵਿੱਚ ਜਾਈਦੇ ਨਾ ਕਿਸੇ ਦੇ ਫੁੱਲ ਚੁਗਣ ਵਾਸਤੇ, ਆਪਾਂ ਅਸਤ ਕਹਿ ਦਿੰਦੇ ਹਾਂ, ਕਹਿੰਦੇ ਜਦੋਂ ਕਬਰਸਤਾਨ ਵਿੱਚ ਜਾਈਦੇ ਨਾ ਅਸਤ ਚੁਗਣ ਵਾਸਤੇ, ਕਹਿੰਦੇ ਉੱਥੋਂ ਹੱਡੀਆਂ ਦੀ ਮੁੱਠ ਤੇ ਜ਼ਰੂਰ ਮਿਲਦੀ ਹੈ, ਪਰ ਉੱਥੋਂ ਉਹ ਕਿੱਲਾ ਨਹੀਂ ਮਿਲਦਾ ਜਿਹੜਾ ਸਾਰੀ ਉਮਰ ਇਨਸਾਨ ਦੀ ਧੌਣ ਵਿੱਚ ਅੜਿਆ ਰਹਿੰਦਾ, ਜਿਹਦੇ ਕਰਕੇ ਇਨਸਾਨ ਸੰਗਤ ਨਾਲੋਂ ਦੂਰ ਰਹਿੰਦਾ, ਜਿਹਦੇ ਕਰਕੇ ਸੰਸਾਰਕ ਰੂਪ ਵਿੱਚ ਉਹ ਹੰਕਾਰੀ ਰਹਿੰਦਾ। ਪਾਤਸ਼ਾਹ ਕਹਿੰਦੇ ਇਸੇ ਇਨਸਾਨ ਦਾ ਇਹ ਜੀਵਨ ਜਿਹੜਾ ਹੈ ਉਹ ਧ੍ਰਿਗ ਹੈ। ਇਸ ਕਰਕੇ ਕਿਸੇ ਨੇ ਬੜੀ ਸੋਹਣੀ ਗੱਲ ਲਿਖੀ, ਕਹਿੰਦੇ ਭਾਈ ਜਦੋਂ ਕਬਰਸਤਾਨ 'ਚ ਜਾਈਦਾ ਅਸਤ ਚੁਗਣ ਵਾਸਤੇ, ਇੱਕ ਮੁੱਠੀਆਂ ਹੱਡੀਆਂ ਤੇ ਮਿਲ ਜਾਂਦੀਆਂ ਨੇ, ਪਰ ਉਹ ਕਦੇ ਵੀ ਕਿਸੇ ਵੀ ਇਨਸਾਨ ਦੇ ਕੋਲੋਂ ਉਹ ਕਿੱਲਾ ਨਹੀਂ ਮਿਲਿਆ ਜਿਹੜਾ ਧੌਣ ਵਿੱਚ ਅੜਿਆ ਰਹਿੰਦਾ। ਇਸ ਕਰਕੇ ਬੜੀ ਨਿਮਰਤਾ ਨਾਲ, ਹਲੀਮੀ ਨਾਲ ਗੁਰੂ ਦੇ ਚਰਨਾਂ ਵਿੱਚ ਪਹੁੰਚੀਏ। ਤੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਸਵਈਆ ਹੈ ਪਰਨਾਮੀ ਪਦਾਰਥ ਇਹ ਸਭ ਜਾਣ ਕੇ ਸਤ ਨਾ ਮੋਹ ਬੜਾਈਏ। ਰਾਜਾ ਸਾਹਿਬ ਕਹਿੰਦੇ ਭਾਈ ਇਹ ਸੰਸਾਰਿਕ ਪਦਾਰਥ ਸਭ ਨਾਸ਼ ਹੋਣ ਵਾਲੇ ਨੇ। ਇਹ ਜਿਹੜੇ ਦੁਨੀਆ ਵਾਲੇ ਪਦਾਰਥ ਨੇ, ਜੋ ਉਪਜਿਓ ਸੋ ਬਿਨਸੈ, ਬਾਣੀ ਅੰਦਰ ਪੜ੍ਹਦੇ ਹਾਂ ਆਪਾਂ। ਰਾਜਾ ਸਾਹਿਬ ਕਹਿੰਦੇ ਭਾਈ ਇਹ ਸਾਰੇ ਪਦਾਰਥ ਨਾਸ਼ ਹੋਣ ਵਾਲੇ ਨੇ। ਇਹ ਬਿਆਨ ਠੀਕ ਜਾਣ ਕੇ ਜਾਂ ਠੀਕ ਸਮਝ ਕੇ ਮੋਹ ਨਾ ਪਾਵੋ। ਪਾਤਸ਼ਾਹ ਕਹਿੰਦੇ ਜਿਹੜੇ ਸੰਸਾਰਕ ਰੂਪ ਵਿੱਚ ਤੁਹਾਨੂੰ ਸਭ ਕੁਝ ਨਜ਼ਰ ਆ ਰਿਹਾ ਨਾ, ਇਹ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ। ਇਹ ਸੰਸਾਰ, ਇਹ ਜਗਤ, ਸਾਕ ਸੰਬੰਧੀ, ਭੈਣ ਭਰਾ, ਇਹ ਸਭ ਕੁਝ ਇੱਕ ਨਾ ਇੱਕ ਦਿਨ ਸਾਥ ਛੱਡ ਜਾਣਗੇ। ਇਹ ਨਾਸ਼ਵੰਤ ਪਦਾਰਥ ਨੇ। ਪਰ ਇਸ ਗੱਲ ਨੂੰ ਠੀਕ ਸਮਝ ਕੇ, ਠੀਕ ਜਾਣ ਕੇ ਇਹਦੇ ਵੱਲ ਮੋਹ ਨਾ ਪਾਈਏ, ਕਿਉਂਕਿ ਇਹ ਸੰਸਾਰਕ ਰੂਪੀ ਦੁਨੀਆ, ਸੰਸਾਰ ਨੂੰ ਜਦੋਂ ਆਪਾਂ ਮੋਹ ਕਰਦੇ ਹਾਂ ਨਾ, ਤੇ ਰੱਬ ਦੀ ਸੰਗਤ ਨਾਲੋਂ ਦੂਰ ਹੋ ਜਾਂਦਾ ਬੰਦਾ। ਜਦੋਂ ਕੋਈ ਵੀ ਇਨਸਾਨ ਜ਼ਿਆਦਾ ਕਿਸੇ ਨੂੰ ਮੋਹ ਕਰੇਗਾ ਨਾ, ਉਹ ਰੱਬ ਨਾਲੋਂ ਦੂਰ ਹੋ ਜਾਵੇਗਾ। ਪਾਤਸ਼ਾਹ ਨੇ ਇਸੇ ਕਰਕੇ ਵਾਰ-ਵਾਰ ਗੁਰਬਾਣੀ ਅੰਦਰ ਸਮਝਾਣਾ ਕੀਤਾ। ਆਪਾਂ ਗੁਰਬਾਣੀ ਅੰਦਰ ਸੁਣਦੇ ਹਾਂ, ਹੁਣੇ ਆਪਾਂ ਹੁਕਮਨਾਮਾ ਸਾਹਿਬ ਸਰਵਣ ਕੀਤੇ। ਪਾਤਸ਼ਾਹ ਗੁਰਬਾਣੀ ਅੰਦਰ ਕਹਿ ਰਹੇ ਨੇ, ਭਾਈ ਇਹ ਮਨਾ ਤੂੰ ਦੱਸ ਕਿਸ ਦਾ ਸੰਗ ਕਰ ਲਿਆ, ਕਿਹਨੇ ਇਹ ਤੈਨੂੰ ਭੈੜੀ ਸਿੱਖਿਆ ਦੇ ਲਈ ਹੈ, ਤੂੰ ਚੁਗਲੀ, ਨਿੰਦਿਆ, ਈਰਖਾ ਵਿੱਚ ਸਮਾਂ ਗੁਜ਼ਾਰ ਰਿਹਾ। ਰਾਜਾ ਸਾਹਿਬ ਇਸੇ ਤਰ੍ਹਾਂ ਪਾਤਸ਼ਾਹ ਸਮਝਾਣਾ ਕਰਦੇ ਨੇ, ਭਾਈ ਇਹ ਗੱਲ ਨੂੰ ਠੀਕ ਸਮਝ ਲਵੋ। ਇੱਕ ਨਾ ਇੱਕ ਬੀਬੀ ਇੱਕ ਪਾਠੀ ਸਿੰਘ ਕੋਲ ਗਈ, ਗ੍ਰੰਥੀ ਸਿੰਘ ਕੋਲ। ਕਹਿੰਦੀ ਬਾਬਾ ਜੀ ਰਾਜਾ ਸਾਹਿਬ ਦੇ ਚਰਨਾਂ 'ਚ ਅਰਦਾਸ ਬੜੀ ਕਰਦੇ ਹਾਂ, ਅਰਦਾਸਾਂ ਕਰਦੇ ਹਾਂ, ਸੰਗਤ ਵੀ ਕਰਦੇ ਹਾਂ, ਹਾਜ਼ਰੀਆਂ ਵੀ ਭਰਦੇ ਹਾਂ, ਪਰ ਬਾਬਾ ਜੀ ਅਰਦਾਸ ਸੁਣੀ ਨਹੀਂ ਜਾ ਰਹੀ।
ਤੇ ਪਾਠੀ ਸਿੰਘ ਸਿਆਣਾ ਸੀ, ਉਹ ਕਹਿੰਦਾ, ਬੀਬੀ ਜੀ ਇਹ ਦੱਸੋ ਵੀ ਤੁਹਾਡੇ ਬੱਚੇ ਕਿੰਨੇ ਨੇ? ਗੱਲਾਂ ਕਰਕੇ ਨਾ, ਗੱਲਾਂ ਘੁਮਾ ਕੇ ਬੱਚਿਆਂ ਵਾਸਤੇ ਪੁੱਛਿਆ। ਕਹਿੰਦੇ ਤੁਹਾਡੇ ਬੱਚੇ ਕਿੰਨੇ ਨੇ? ਕਹਿੰਦੇ ਦੋ ਬੱਚੇ ਨੇ। ਕਹਿੰਦੇ ਕਿਸ ਤਰ੍ਹਾਂ ਦਾ ਸੁਭਾਅ ਹੈ ਉਹਨਾਂ ਦਾ? ਕਹਿੰਦੇ ਉਹ ਬੱਚੇ ਬੜੇ ਸ਼ਰਾਰਤੀ ਨੇ, ਉਹ ਬੱਚੇ ਇੰਨੇ ਸ਼ਰਾਰਤੀ ਨੇ, ਕਹਿੰਦੇ ਇੰਨੇ ਸ਼ਰਾਰਤੀ ਨੇ ਕਿ ਝੱਟ ਨਾਰਾਜ਼ ਹੋ ਜਾਂਦੇ ਨੇ। ਜੇ ਇੱਕ ਨੂੰ ਚੀਜ਼ ਲੈ ਕੇ ਦੇ ਦਈਏ ਦੂਜਾ ਨਾਰਾਜ਼ ਹੋ ਜਾਂਦਾ ਹੈ, ਜੇ ਦੂਜੇ ਨੂੰ ਚੀਜ਼ ਲੈ ਕੇ ਦੇ ਦਈਏ ਪਹਿਲਾ ਨਾਰਾਜ਼ ਹੋ ਜਾਂਦਾ ਹੈ। ਕਹਿੰਦੇ ਇਸੇ ਤਰ੍ਹਾਂ ਉਹ ਨਾਰਾਜ਼ ਹੋ ਜਾਂਦੇ ਨੇ, ਬੜੇ ਸ਼ਰਾਰਤੀ ਨੇ। ਕਹਿੰਦੇ ਜੇ ਦੋਨਾਂ ਨੂੰ ਕੋਈ ਚੀਜ਼ ਲੈ ਦਈਏ ਨਾ, ਕੁਝ ਟਾਈਮ ਘਰ ਵਿੱਚ ਸ਼ਾਂਤੀ ਰਹਿੰਦੀ ਹੈ, ਫਿਰ ਉਸੇ ਤਰ੍ਹਾਂ ਹੀ ਉਹਨਾਂ ਦਾ ਰੁੱਸਣਾ ਉਸੇ ਤਰ੍ਹਾਂ ਜਾਰੀ ਰਹਿੰਦਾ ਹੈ। ਤੇ ਉਹ ਪਾਠੀ ਸਿੰਘ ਕਹਿਣ ਲੱਗਾ, ਬੀਬੀ ਜੀ ਗੱਲ ਸੁਣੋ, ਤੁਹਾਡੇ ਦੋ ਬੱਚੇ ਨੇ, ਤੁਹਾਨੂੰ ਸੰਭਾਲਣੇ ਔਖੇ ਪਏ ਨੇ। ਕਹਿੰਦੇ ਰਾਜਾ ਸਾਹਿਬ ਮਹਾਰਾਜ ਦੇ ਪਤਾ ਹੀ ਨਹੀਂ ਕਿੰਨੇ ਕੁ ਬੱਚੇ ਨੇ, ਪਤਾ ਨਹੀਂ ਕਿੰਨਾ ਕੁ ਸੰਸਾਰ ਹੈ ਜਿਹੜਾ ਰਾਜਾ ਸਾਹਿਬ ਜੀ ਦੇ ਬੱਚੇ ਨੇ। ਤੇ ਕਹਿੰਦੇ ਤੁਸੀਂ ਦੱਸੋ ਵੀ ਰਾਜਾ ਸਾਹਿਬ ਦੇ ਜਿਹੜੇ ਬੱਚੇ ਨੇ ਉਹ ਕਿਸੇ ਨੂੰ ਕੁਝ ਮਿਲ ਗਿਆ ਉਹ ਖੁਸ਼ ਹੈ, ਜਿਹਨੂੰ ਨਹੀਂ ਮਿਲਿਆ ਉਹ ਨਾਰਾਜ਼ ਹੋ ਜਾਂਦਾ ਹੈ। ਪਰ ਜੇ ਤੁਸੀਂ ਭਰੋਸਾ ਬਣਾਇਆ ਨਾ, ਜੇ ਤੁਸੀਂ ਰੋਜ਼ ਸੰਗਤ ਕਰਦੇ ਹੋ, ਰੋਜ਼ ਰਾਜਾ ਸਾਹਿਬ ਦੇ ਚਰਨਾਂ 'ਤੇ ਭਰੋਸਾ ਰੱਖਦੇ ਹੋ, ਇਹ ਯਕੀਨ ਬਣਾ ਕੇ ਰੱਖਿਓ, ਰਾਜਾ ਸਾਹਿਬ ਦੇ ਬੱਚੇ ਬਣ ਕੇ ਰਹੋ। ਰਾਜਾ ਸਾਹਿਬ ਜੀ ਦਾ ਦਰ ਐਸਾ ਹੈ ਜਿੱਥੇ ਕੋਈ ਖਾਲੀ ਹੱਥ ਆ ਤੇ ਜਾਂਦਾ ਹੈ, ਪਰ ਜਾਂਦਾ ਝੋਲੀਆਂ ਭਰ ਕੇ ਹੈ। ਆਖੋ ਸਤਨਾਮ। ਇਸ ਕਰਕੇ ਗੱਲ ਭਰੋਸੇ ਦੀ ਹੈ, ਕਿਉਂਕਿ ਰਾਜਾ ਸਾਹਿਬ ਦੇ ਬਚਨ ਕਮਾਉਣੇ ਪੈਣੇ ਨੇ। ਪਾਤਸ਼ਾਹ ਫਰਮਾਨ ਕਰ ਰਹੇ ਨੇ, ਲਿਖ ਕੇ ਮੋਹਰ ਲਾ ਕੇ ਦੇ ਗਏ ਆਪਾਂ ਨੂੰ। ਰਾਜਾ ਸਾਹਿਬ ਕਹਿੰਦੇ ਭਾਈ ਇਹ ਜਿਹੜਾ ਸੰਸਾਰ ਹੈ, ਇਹ ਪਦਾਰਥ ਨੇ, ਇਹ ਸਾਰੇ ਨਾਸ਼ਵੰਤ ਨੇ, ਇਹ ਸਾਰਾ ਜੱਗ ਬਿਨਸਨਹਾਰ ਹੈ, ਇਹਨੇ ਬਿਨਸ ਜਾਣਾ ਹੈ। ਪਾਤਸ਼ਾਹ ਕਹਿੰਦੇ ਭਾਈ ਇਹਦੇ ਨਾਲ ਬਹੁਤਾ ਮੋਹ ਨਾ ਪਾਈਏ, ਕਿਉਂਕਿ ਮਾਇਆ, ਧਨ, ਦੌਲਤ, ਭੈਣ ਭਰਾ, ਸਾਕ ਸੰਬੰਧੀ, ਇੱਥੇ ਤੱਕ ਆਪਣਾ ਇਹ ਸਰੀਰ ਹੌਲੀ ਹੌਲੀ ਇੱਕ ਨਾ ਇੱਕ ਦਿਨ ਸਾਥ ਛੱਡਦੇ ਜਾਂਦੇ ਨੇ। ਹੌਲੀ ਹੌਲੀ ਇਹ ਸਰੀਰ ਪੁਰਾਣਾ ਹੁੰਦਾ ਜਾ ਰਿਹਾ ਹੈ, ਇਹ ਮੱਤ ਘਟਦੀ ਜਾ ਰਹੀ ਹੈ, ਇਹ ਕੇਸ ਝੜਦੇ ਜਾ ਰਹੇ ਨੇ, ਦੰਦ ਸਾਥ ਛੱਡ ਗਏ, ਕੰਨ ਸਾਥ ਛੱਡ ਗਏ, ਅੱਖਾਂ ਸਾਥ ਛੱਡ ਗਈਆਂ, ਹੌਲੀ ਹੌਲੀ ਇਹ ਸਰੀਰ ਸਾਥ ਛੱਡਦਾ ਜਾ ਰਿਹਾ ਹੈ। ਰਾਜਾ ਸਾਹਿਬ ਕਹਿੰਦੇ ਸਭ ਕੁਝ ਨਾਸ਼ਵੰਤ ਹੈ ਭਾਈ, ਜਿਹੜਾ ਸੰਸਾਰ 'ਤੇ ਬਿਨਸ ਉਪਜਿਆ ਉਹਨੇ ਬਿਨਸਣਾ ਜ਼ਰੂਰ ਹੈ। ਜੋ ਉਪਜਿਓ ਸੋ ਬਿਨਸੈ, ਮਹਾਰਾਜ ਦੀ ਬਾਣੀ ਕਹਿ ਰਹੀ ਹੈ। ਇਸ ਕਰਕੇ ਰਾਜਾ ਸਾਹਿਬ ਕਹਿੰਦੇ ਭਾਈ ਇਹ ਬਿਆਨ ਠੀਕ ਜਾਣ ਕੇ, ਇਹ ਜਿਹੜਾ ਕਹਿੰਦੇ ਤੁਹਾਨੂੰ ਲਿਖ ਕੇ ਦੇ ਰਹੇ ਆ ਨਾ ਭਾਈ, ਇਹ ਰਾਜਾ ਸਾਹਿਬ ਕਹਿ ਰਹੇ ਨੇ ਭਾਈ, ਕਹਿੰਦੇ ਜੋ ਇਹ ਤੁਹਾਨੂੰ ਲਿਖ ਕੇ ਦੇ ਰਹੇ ਆ ਇਹਨੂੰ ਠੀਕ ਸਮਝ ਕੇ, ਚਾਹੇ ਠੀਕ ਜਾਣ ਕੇ, ਇਹ ਗੱਲ ਯਾਦ ਰੱਖੋ ਵੀ ਇਹ ਚੀਜ਼ਾਂ ਨੂੰ ਬਹੁਤਾ ਮੋਹ ਨਾ ਕਰੋ। ਕਿਉਂਕਿ ਜਦੋਂ ਇਨਸਾਨ ਨਾਸ਼ਵੰਤ ਪਦਾਰਥ ਨੂੰ ਮੋਹ ਪਾਉਂਦਾ ਨਾ, ਮੋਹ ਕਰਦਾ, ਜਦੋਂ ਉਹ ਆਪਣੇ ਕੋਲੋਂ ਖੁੱਸ ਜਾਂਦੀ ਹੈ ਚੀਜ਼, ਫਿਰ ਇਨਸਾਨ ਨਿਰਾਸ਼ ਹੋ ਜਾਂਦਾ ਹੈ, ਫਿਰ ਉਹ ਦੁਬਿਧਾ ਵਿੱਚ ਚਲਿਆ ਜਾਂਦਾ ਹੈ। ਇਸ ਕਰਕੇ ਰਾਜਾ ਸਾਹਿਬ ਕਹਿੰਦੇ, ਭਾਈ ਇਹ ਗੱਲ ਯਾਦ ਰੱਖਿਓ, ਠੀਕ ਸਮਝ ਕੇ ਇਹਨੂੰ ਠੀਕ ਜਾਣ ਕੇ ਆਪਣੇ ਚਿੱਤ ਵਿੱਚ ਵਸਾ ਲਓ ਕਿ ਨਾਸ਼ਵੰਤ ਪਦਾਰਥਾਂ ਨੂੰ ਬਹੁਤਾ ਮੋਹ ਨਹੀਂ ਪਾਉਣਾ। ਫਿਰ ਕਰਨਾ ਕੀ ਹੈ? ਪਾਤਸ਼ਾਹ ਕਹਿ ਰਹੇ ਨੇ, ਉਪਜਤ ਬਿਨਸਤ ਬਾਰ ਨਾ ਲਾਗਤ, ਲੰਪਟ ਹੋ ਨਹੀਂ ਜਨਮ ਗਵਾਈਏ। ਪਾਤਸ਼ਾਹ ਕਹਿੰਦੇ ਇਹਨਾਂ ਨੂੰ ਆਉਂਦਿਆਂ ਜਾਂਦਿਆਂ ਦੇਰ ਨਹੀਂ ਲੱਗਦੀ, ਇਹਨਾਂ ਵਿੱਚ ਫਸ ਕੇ ਅਮੋਲਕ ਜਨਮ ਵਿਅਰਥ ਨਾ ਗਵਾਈਏ। ਜੇ ਧਨ ਦੀ ਗੱਲ ਕਰੀਏ ਨਾ, ਪਾਤਸ਼ਾਹ ਬਾਣੀ ਅੰਦਰ ਵੀ ਵਾਰ-ਵਾਰ ਆਪਾਂ ਨੂੰ ਉਦਾਹਰਨਾਂ ਮਿਲਦੀਆਂ ਨੇ। ਰਾਜਾ ਸਾਹਿਬ ਕਹਿੰਦੇ ਭਾਈ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਨੂੰ ਆਉਣ ਜਾਣ ਲੱਗਿਆਂ ਬਹੁਤਾ ਟਾਈਮ ਨਹੀਂ ਲੱਗਦਾ। ਅੱਜ ਕੋਈ ਐਸੀ ਕਿਰਪਾ ਹੋ ਗਈ, ਧਨ ਹੈ, ਦੌਲਤ ਹੈ, ਕਈ ਵਾਰ ਸਰੀਰ ਨੂੰ ਰੋਗ ਐਸਾ ਲੱਗ ਜਾਂਦਾ ਹੈ, ਇਹ ਸਭ ਕੁਝ ਫਿੱਕਾ ਪੈ ਜਾਂਦਾ। ਪਾਤਸ਼ਾਹ ਕਹਿੰਦੇ ਇਸ ਕਰਕੇ ਇਹਦਾ ਮਾਣ, ਇਹਦਾ ਹੰਕਾਰ, ਇਹਦੇ ਵਿੱਚ ਮੋਹ ਨਹੀਂ ਪਾਉਣਾ ਆਪਣਾ, ਕਿਉਂਕਿ ਇਹ ਚੀਜ਼ਾਂ ਨੂੰ ਆਉਣ ਜਾਣ ਲੱਗਿਆਂ ਟਾਈਮ ਨਹੀਂ ਲੱਗਦਾ। ਜੇ ਕੋਈ ਸਾਕ ਸੰਬੰਧੀ ਰਿਸ਼ਤੇਦਾਰ ਭੈਣ ਭਰਾ ਹੈ ਨਾ, ਜਿਹਨੂੰ ਆਪਾਂ ਮੋਹ ਕਰਦੇ ਹਾਂ, ਪਾਤਸ਼ਾਹ ਕਹਿੰਦੇ ਸੱਚ ਜਾਣਿਓ, ਜੇ ਉਹ ਤੁਹਾਡੇ ਨਾਲ ਹੈ, ਕੋਈ ਪਤਾ ਨਹੀਂ ਕਦੋਂ ਸਾਥ ਛੱਡ ਜਾਣਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਆਪਣਾ ਅਮੋਲਕ ਜਨਮ ਤੂੰ ਵਿਅਰਥ ਗਵਾ ਰਿਹਾ ਹੈ ਸਾਕ ਸੰਬੰਧੀਆਂ ਨੂੰ ਖੁਸ਼ ਕਰਨ ਵਾਸਤੇ। ਇਹ ਕੁਟੰਬ ਨੂੰ ਪਾਲਣਾ ਤੇ ਹੈ, ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਜਿਹੜਾ ਇਹ ਕੁਟੰਬ ਭਾਵ ਪਰਿਵਾਰ ਹੈ, ਇਹਨੂੰ ਪਾਲਣਾ ਤੇ ਹੈ, ਪਰ ਇੰਨਾ ਕਿ ਇਹਦੇ ਵਿੱਚ ਨਾ ਤੂੰ ਖੱਚਤ ਹੋ ਜਾਵੀਂ ਕਿ ਰੱਬ ਦੇ ਨਾਮ ਨੂੰ ਭੁੱਲ ਜਾਵੀਂ। ਕਿਉਂਕਿ ਪਾਤਸ਼ਾਹ ਦੀ ਬਾਣੀ ਵਾਰ-ਵਾਰ ਆਪਾਂ ਨੂੰ ਉਦਾਹਰਨਾਂ ਦੇ ਕੇ ਸਮਝਾ ਰਹੀ ਹੈ, ਭਾਈ ਇਹ ਜੱਗ ਬਿਨਸਨਹਾਰ ਹੈ, ਇਹਨੇ ਬਿਨਸ ਜਾਣਾ, ਇਹਨੇ ਖਤਮ ਹੋ ਜਾਣਾ, ਇਹ ਸਰੀਰ ਰੂਪੀ ਜਿਹੜੀ ਆਪਾਂ ਨੂੰ ਜ਼ਿੰਦਗੀ ਮਿਲੀ ਹੈ, ਇਹਨੇ ਇੱਕ ਨਾ ਇੱਕ ਦਿਨ ਸਾਥ ਛੱਡ ਜਾਣਾ ਹੈ। ਤੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਜਾਂ ਸਤ ਸੰਗ ਮਿਸਾਚ ਪਛਾਣ ਕੇ, ਨਿਸ ਦਿਨ ਰੰਗ ਉਮੰਗ ਚੜਾਈਏ। ਰਾਜਾ ਸਾਹਿਬ ਕਹਿੰਦੇ ਭਾਈ ਫਿਰ ਕਰਨਾ ਕੀ ਹੈ? ਹੁਣ ਰਾਜਾ ਸਾਹਿਬ ਨੇ ਕਹਿਤਾ ਭਾਈ ਮੋਹ ਨਹੀਂ ਕਰਨਾ, ਇਹ ਦੁਨੀਆ ਸੰਸਾਰ ਨਾਸ਼ਵੰਤ ਹੈ, ਇੱਕ ਦਿਨ ਨਾਸ਼ ਹੋ ਜਾਣਾ ਹੈ, ਇਹਨੂੰ ਮੋਹ ਨਹੀਂ ਕਰਨਾ। ਜੇ ਇਹਨੂੰ ਮੋਹ ਕਰਾਂਗੇ, ਇਹ ਜਿਹੜਾ ਅਮੋਲਕ ਜੀਵਨ ਮਿਲਿਆ ਇਹ ਕੋਡੀਆਂ ਬਦਲੇ ਜਾਂਦਾ ਲੱਗੇਗਾ। ਹੀਰਿਆਂ ਵਰਗਾ ਜਨਮ ਕੋਡੀਆਂ ਬਦਲੇ ਗਵਾ ਕੇ ਚਲੇ ਜਾਵਾਂਗੇ। ਫਿਰ ਰਾਜਾ ਸਾਹਿਬ ਕਹਿੰਦੇ ਕੀ ਕਰਨਾ ਹੈ? ਪਾਤਸ਼ਾਹ ਕਹਿੰਦੇ ਭਾਈ ਸਤਪੁਰਸ਼ਾਂ ਦੀ ਸੰਗਤ ਕਰਕੇ, ਜਿਵੇਂ ਆਪ ਸਾਰੇ ਬੈਠੇ ਹੋ, ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਭਾਈ ਸੰਗਤ ਕਰਕੇ ਸੱਚ ਨੂੰ ਪਛਾਣ ਕੇ ਹਰ ਵੇਲੇ ਰੱਬੀ ਪਿਆਰ ਵਿੱਚ ਪ੍ਰੀਤ ਪਾਈਏ, ਹਰ ਵੇਲੇ ਰੱਬ ਨੂੰ ਪਿਆਰ ਕਰੀਏ, ਕਿਉਂਕਿ ਨਾਮ ਰਹਿਓ ਸਾਧੂ ਰਹਿਓ। ਰਾਜਾ ਸਾਹਿਬ ਮਹਾਰਾਜ ਅੱਜ ਤੋਂ ਕਿੰਨੇ ਸਾਲ ਪਹਿਲਾਂ ਇੱਥੇ ਆਏ?
ਆਪਾਂ ਦਰਸ਼ਨ ਨਹੀਂ ਕੀਤੇ ਹੋਣੇ, ਆਪਣੇ ਸ਼ਾਇਦ ਮਾਂ-ਬਾਪ ਨੇ ਕੀਤੇ ਹੋਣ ਜਾਂ ਦਾਦੇ ਦਾਦੀਆਂ ਨੇ ਇਸ ਤਰ੍ਹਾਂ ਦਰਸ਼ਨ ਕੀਤੇ ਹੋਣੇ ਨੇ, ਪਰ ਅੱਜ ਵੀ ਉਹ ਇੱਥੇ ਮੌਜੂਦ ਨੇ। ਕਿਉਂ? ਕਿਉਂਕਿ ਮਹਾਰਾਜ ਦੀ ਬਾਣੀ ਮੋਹਰ ਲਾ ਗਈ ਹੈ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਬਾਕੀ ਸਾਰਾ ਜੱਗ ਬਿਨਸਨਹਾਰ ਹੈ, ਬਾਕੀ ਸਾਰਾ ਜੱਗ ਮਿਟ ਜਾਣਾ ਹੈ। ਜਿਹੜਾ ਨਾਮ ਜਪਣ ਵਾਲਾ ਹੈ ਜਾਂ ਨਾਮ ਹੈ, ਉਹੀ ਸਦਾ ਰਹਿਣ ਵਾਲਾ ਹੈ। ਆਪਾਂ ਇਸ ਸੰਸਾਰ ਤੇ ਆਏ, ਆਪਣੇ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਸਰੀਰ ਆਏ, ਆਪਣੇ ਤੋਂ ਬਾਅਦ ਵਿੱਚ ਜੱਗ ਖਤਮ, ਸੰਸਾਰ ਖਤਮ ਹੋ ਜਾਵੇਗਾ, ਪਰ ਇਹ ਨਾਮ ਦੀ ਵਡਿਆਈ ਖਤਮ ਨਹੀਂ ਹੋਣੀ ਪਿਆਰਿਓ। ਇਹ ਨਾਮ ਸਦਾ ਇਸੇ ਤਰ੍ਹਾਂ ਕਾਇਮ ਰਹਿਣਾ ਹੈ। ਇਸ ਕਰਕੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਈ ਆਪਣੇ ਆਪ ਨੂੰ ਸੰਗਤ ਵਿੱਚ ਬਿਠਾ ਕੇ ਤੂੰ ਸੱਚ ਦੀ ਪਛਾਣ ਕਰਨੀ ਹੈ। ਸੱਚ ਕੀ ਹੈ? ਸੱਚ ਆਪਾਂ ਨੂੰ ਪਤਾ ਹੈ ਨਾ, ਮਰਨਾ ਝੂਠ ਕਿ ਸੱਚ ਹੈ? ਮਰਨਾ ਸੱਚ ਹੈ, ਮਰਨਾ ਝੂਠ ਨਹੀਂ, ਮਰਨਾ ਸੱਚ ਹੈ। ਇੱਕ ਅਟੱਲ ਸੱਚਾਈ ਹੈ, ਸੱਚ ਦੀ ਪਛਾਣ ਕਰਨੀ ਹੈ। ਪਰ ਆਪਾਂ ਕਹਿ ਰਹੇ ਹਾਂ ਮਰਨਾ ਝੂਠ ਹੈ, ਵੀ ਸ਼ਾਇਦ ਮਰਨਾ ਹੀ ਨਹੀਂ ਅਸੀਂ, ਵੀ ਸ਼ਾਇਦ ਇੱਥੇ ਸੰਸਾਰ ਤੇ ਰਹਿ ਜਾਣਾ ਹੈ। ਇਹ ਧਨ ਦੌਲਤ, ਭੈਣ ਭਰਾ, ਸਾਕ ਸੰਬੰਧੀ, ਇਹਨਾਂ ਵਿੱਚ ਇੰਨਾ ਕੁ ਆਪਾਂ ਖੁੱਭ ਚੁੱਕੇ ਹਾਂ ਕਿ ਰੱਬ ਨੂੰ ਭੁਲਾ ਬੈਠੇ ਹਾਂ। ਆਪਾਂ ਸੋਚਦੇ ਹਾਂ ਵੀ ਸ਼ਾਇਦ ਇਹ ਮਰਨਾ ਝੂਠ ਹੋ ਗਿਆ ਹੈ, ਪਰ ਪਾਤਸ਼ਾਹ ਕਹਿੰਦੇ ਨਹੀਂ ਭਾਈ, ਸੱਚ ਦੀ ਪਛਾਣ ਕਰਨੀ ਹੈ ਤੇ ਮਰਨਾ ਕੀ ਹੈ? ਸੱਚ ਹੈ। ਇੱਕ ਦਿਨ ਜੱਗ ਛੱਡ ਕੇ ਜਾਣਾ ਪੈਣਾ ਹੈ। ਇਹ ਜੀਵਨ ਜਿਹੜਾ ਇਹ ਖਤਮ ਹੁੰਦਾ ਜਾ ਰਿਹਾ ਹੈ, ਇਹ ਨਦੀ ਸਵਾਸਾਂ ਰੂਪੀ ਵਹਿੰਦੀ ਜਾ ਰਹੀ ਹੈ, ਇਹ ਸਵਾਸ ਖਤਮ ਹੁੰਦੇ ਜਾ ਰਹੇ ਨੇ। ਤੇ ਜਦੋਂ ਸਵਾਸ ਖਤਮ ਹੋ ਗਏ ਨਾ, ਬਸ ਉਦੋਂ ਬਹਾਨਾ ਬਣਦਾ ਪਿਆਰਿਓ। ਇਹ ਕਹਿੰਦੇ ਨੇ ਨਾ, ਹਸਪਤਾਲ ਵਿੱਚ ਬੰਦੇ ਜੇ ਕਿਸੇ ਨੂੰ ਅਟੈਕ ਹੋ ਜਾਵੇ ਨਾ, ਕਿਸੇ ਨੂੰ ਹਾਰਟ ਅਟੈਕ ਹੋ ਜਾਵੇ, ਛੇਤੀ ਦੇਣੀ ਹਸਪਤਾਲ ਵਿੱਚ ਪਹੁੰਚਾ ਦੇਵੋ, ਬੰਦਾ ਬਚ ਜਾਂਦਾ ਹੈ। ਆਪਣੇ ਪਿੰਡ ਪਿੱਛੇ ਜਿਹੇ ਮੌਤ ਹੋਈ ਨਾ ਪਿਆਰਿਓ, ਹਸਪਤਾਲ ਦੇ ਵਿੱਚ ਹੀ ਹਾਰਟ ਅਟੈਕ ਆਇਆ ਤੇ ਬੰਦਾ ਖਤਮ। ਕਿਉਂਕਿ ਜਦੋਂ ਸਵਾਸ ਖਤਮ ਹੋ ਗਏ, ਉਦੋਂ ਕੋਈ ਦੁਨੀਆ ਸੰਸਾਰ ਇਹ ਲੋਕ ਬਚਾ ਨਹੀਂ ਸਕਦੇ। ਰਾਜਾ ਸਾਹਿਬ ਫਰਮਾਨ ਕਰਦੇ ਨੇ, ਅਖੀਰਲੀਆਂ ਪੰਕਤੀਆਂ ਵਿੱਚ ਪਾਤਸ਼ਾਹ ਕੀ ਕਹਿ ਰਹੇ ਨੇ? ਦਾਸ ਭਗਵਾਨ ਹੋ ਸਾਫ ਸੁਜਾਨ, ਇਹ ਪਾਏ ਗਿਆਨ ਵਿਗਿਆਨ ਪੈ ਆਈਏ। ਰਾਜਾ ਸਾਹਿਬ ਭਾਈ ਸਮਝਾ ਰਹੇ ਨੇ, ਪਾਤਸ਼ਾਹ ਕਹਿ ਰਹੇ ਨੇ ਭਾਈ ਕੀ ਕਰਨਾ ਹੈ? ਪਾਤਸ਼ਾਹ ਕਹਿੰਦੇ ਹਿਰਦੇ ਦੀ ਸਫਾਈ ਕਰਨੀ ਆ। ਇਹ ਘਰ ਕਈ ਵਾਰ ਬੰਦ ਕੀਤੇ ਹੋਣ ਨਾ, ਪਹਿਲੇ ਲੋਕ ਲਾਏ ਹੋਣ, ਜੰਦੇ ਲੱਗੇ ਹੋਣ, ਤੇ ਜਦੋਂ ਆਪਾਂ ਹਫ਼ਤੇ 10 ਦਿਨ ਬਾਅਦ ਅੰਦਰ ਜਾ ਕੇ ਝਾਤੀ ਮਾਰੀ, ਉੱਥੇ ਵੀ ਇਹ ਮਿੱਟੀ ਜੰਮ ਜਾਂਦੀ ਜਾ ਕੇ, ਇਹ ਧੂੜ ਉੱਥੇ ਵੀ ਘਰ ਵਿੱਚ ਵੀ ਅੰਦਰ ਭਾਵੇਂ ਬਿਲਕੁਲ ਦਰਵਾਜ਼ੇ ਬੰਦ ਹੋਣ, ਪਰ ਸੱਚ ਜਾਣਿਓ 10 ਦਿਨ 15 ਦਿਨ ਕੋਈ ਦਰਵਾਜ਼ਾ ਬੰਦ ਰੱਖਿਓ, 10-15 ਦਿਨਾਂ ਬਾਅਦ ਜਾ ਕੇ ਵੇਖਿਓ, ਉੱਥੇ ਵੀ ਧੂੜ ਮਿੱਟੀ ਜੰਮੀ ਹੋਵੇਗੀ। ਰਾਜਾ ਸਾਹਿਬ ਕਹਿੰਦੇ ਭਾਈ ਫਿਰ ਕੀ ਕਰਨਾ ਹੈ? ਇਹ ਆਪਣੇ ਹਿਰਦੇ ਦੀ ਸਫਾਈ ਸਮਝਦਾਰ ਹੋ ਕੇ ਕਰਨੀ ਪੈਣੀ ਹੈ।
ਤੇ ਸਫਾਈ ਕਿਵੇਂ ਹੋਣੀ ਹੈ? ਗੁਰੂ ਦੀ ਸੰਗਤ ਵਿੱਚ ਬੈਠ ਕੇ। ਜੇ ਗੁਰੂ ਦੀ ਸੰਗਤ ਵਿੱਚ ਇੱਕ ਦਿਨ ਨਹੀਂ ਬੈਠਾ, 2 ਦਿਨ ਨਹੀਂ ਬੈਠਾ, ਜੇ ਤੂੰ ਗੁਰੂ ਦੀ ਸੰਗਤ ਤੋਂ ਦੂਰ ਹੋ ਗਿਆ, ਤੇਰਾ ਹਿਰਦਾ ਮਲੀਨ ਹੋਈ ਜਾਣਾ ਹੈ। ਕਿਉਂਕਿ ਮਹਾਰਾਜ ਦੀ ਬਾਣੀ ਜਪਜੀ ਸਾਹਿਬ ਅੰਦਰ ਲਿਖਿਆ ਗਿਆ ਹੈ, ਉਹ ਧੋਪੈ ਨਾਵੈ ਕੈ ਸੰਗ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ। ਪਾਤਸ਼ਾਹ ਨੇ ਗੁਰਬਾਣੀ ਅੰਦਰ ਕਹਿ ਦਿੱਤਾ ਪਿਆਰਿਓ। ਮਹਾਰਾਜ ਕਹਿੰਦੇ ਭਾਈ ਇਹ ਨਾਮ ਨਾਲ ਧੋਈ ਜਾਣੀ ਹੈ, ਇਹ ਸੰਗਤ ਨਾਲ ਧੋਈ ਜਾਣੀ ਹੈ। ਬੜੀ ਮਲੀਨ ਹੋਈ ਪਈ ਹੈ ਮੱਤ ਆਪਣੀ। ਕਿਉਂ? ਕਿਉਂਕਿ ਸੰਗਤ ਨਹੀਂ ਕਦੇ ਕੀਤੀ। 84 ਲੱਖ ਜਨਮਾਂ ਦੇ ਵਿਛੋੜੇ ਪੈਂਦੇ ਆ ਰਹੇ ਨੇ ਗੁਰੂ ਨਾਲੋਂ, ਪਰ ਇਹ ਮਨੁੱਖਾ ਜਨਮ ਮਿਲਿਆ ਕਾਹਦੇ ਵਾਸਤੇ? ਰੱਬ ਦੇ ਨਾਲ ਮੇਲ ਕਰਨ ਵਾਸਤੇ। ਕਦੇ ਕਿਸੇ ਨੇ ਕਿਸੇ ਜਾਨਵਰ ਨੂੰ ਥੋੜ੍ਹੀ ਕਿਹਾ ਵੀ ਆ ਕੇ ਗੁਰੂ ਦੀ ਸੰਗਤ ਵਿੱਚ ਬੈਠੋ। ਗੁਰਬਾਣੀ ਵਾਰ-ਵਾਰ ਬੰਦੇ ਨੂੰ ਉਦਾਹਰਨਾਂ ਦੇ ਕੇ ਕਹਿ ਰਹੀ, ਭਾਈ ਬੰਦਿਆ, ਬੰਦਿਆਂ ਵਾਲੇ ਕੰਮ ਕਰ। ਪਾਤਸ਼ਾਹ ਨੇ ਵਾਰ-ਵਾਰ ਬਾਣੀ ਅੰਦਰ ਸਮਝਾਇਆ। ਰਾਜਾ ਸਾਹਿਬ ਜੀ ਦੇ ਬਚਨ ਆਪਾਂ ਸੁਣਦੇ ਹਾਂ, ਭਗਵਾਨ ਬਿਲਾਸ ਰੋਜ਼ ਪੜ੍ਹਦੇ ਹਾਂ, ਸੁਣਦੇ ਹਾਂ। ਰਾਜਾ ਸਾਹਿਬ ਵਾਰ-ਵਾਰ ਉਦਾਹਰਨਾਂ ਦੇ ਕੇ ਕਹਿ ਰਹੇ ਨੇ, ਭਾਈ ਜਿਹਦੇ ਅੰਦਰ ਇੱਕ ਵਿਕਾਰ ਹੈ ਉਹ ਦੁਨੀਆ ਤੋਂ ਬਾਜੀ ਹਾਰ ਗਿਆ। ਹਾਥੀ ਅੰਦਰ ਇੱਕ ਵਿਕਾਰ ਸੀ, ਉਹ ਫੜਿਆ ਗਿਆ, ਸਾਰੀ ਉਮਰ ਉਹਨੂੰ ਸਰਕਸ ਵਿੱਚ ਕੰਮ ਕਰਨਾ ਪੈਂਦਾ ਹੈ। ਬਾਂਦਰ ਅੰਦਰ ਇੱਕ ਔਗਣ ਸੀ, ਉਹਨੂੰ ਜਾ ਕੇ ਮਦਾਰੀ ਨੇ ਫੜ ਲਿਆ, ਸਾਰੀ ਉਮਰ ਉਹ ਇਸ ਸੰਸਾਰ ਤੇ ਘੁੰਮਦਾ ਫਿਰਿਆ, ਨੱਚ ਕੇ ਵਿਖਾ ਰਿਹਾ, ਮਦਾਰੀਆਂ ਪਾ ਰਿਹਾ। ਤੇ ਪਾਤਸ਼ਾਹ ਕਹਿੰਦੇ ਤੇਰੇ ਅੰਦਰ 5 ਔਗਣ ਨੇ, ਉਹ ਤੇ ਇੱਕ ਇੱਕ ਔਗਣ ਕਰਕੇ ਮਾਰੇ ਗਏ। ਪਾਤਸ਼ਾਹ ਕਹਿੰਦੇ 5 ਔਗਣਾਂ ਦਾ ਭਰਿਆ ਹੋਇਆ ਭਾਈ ਕੀ ਕਰਨਾ ਪੈਣਾ ਹੈ? ਪਾਤਸ਼ਾਹ ਕਹਿੰਦੇ ਭਾਈ ਸੰਗਤ ਕਰਕੇ ਆਪਣੇ ਆਪ ਹਿਰਦੇ ਦੀ ਸਫਾਈ ਕਰ, ਸਮਝਦਾਰ ਹੋ। ਤੇ ਇਸ ਬਿਆਨ ਨੂੰ ਪਾਤਸ਼ਾਹ ਕਹਿੰਦੇ ਸਮਝਦਾਰ ਹੋ ਕੇ ਸੁਣ ਕਿ ਗੁਰਬਾਣੀ ਕੀ ਕਹਿ ਰਹੀ ਹੈ, ਸਤਿਗੁਰ ਕੀ ਕਹਿ ਰਹੇ ਨੇ, ਜਿਹੜੇ ਪੀਰ ਫਕੀਰ ਨੇ ਉਹਨਾਂ ਨੇ ਇੱਥੋਂ ਮੁਕਤੀ ਕਿਵੇਂ ਮਿਲੀ ਹੈ ਉਹਨਾਂ ਨੂੰ, ਉਹਨਾਂ ਦਾ ਜੀਵਨ ਪੜ੍ਹੀਏ। ਜਦੋਂ ਅਵਧੂਤ ਸਾਹਿਬ ਮਹਾਰਾਜ ਇੱਥੇ ਆਏ ਸੀ ਨਾ ਪਿਆਰਿਓ, ਅਵਧੂਤ ਮਹਾਰਾਜ ਜਦੋਂ ਰਾਜਾ ਸਾਹਿਬ ਦੀ ਸੰਗਤ ਕੀਤੀ ਸੀ, ਉਹ ਪਹਿਲਾਂ ਆਮ ਇਨਸਾਨ ਸੀ, ਕੋਈ ਗਰੀਬ ਨਹੀਂ ਸੀ ਪਿਆਰਿਓ, ਕੋਈ ਗਰੀਬ ਨਹੀਂ ਸੀ, ਉਹ ਵੀ ਬੜੇ ਗਰੀਬ ਸੀ ਵੀ ਤਾਂ ਜਾ ਕੇ ਭਗਤੀ ਕਰਨ ਲੱਗ ਪਏ। ਘਰ ਵਿੱਚੋਂ ਬੜੀ ਵਧੀਆ ਕਿਰਪਾ ਸੀ ਪਿਆਰਿਓ, ਧਨ ਦੌਲਤ ਸਭ ਕੁਝ ਕੋਲ ਸੀ। ਤੇ ਜਦੋਂ ਰਾਜਾ ਸਾਹਿਬ ਮਹਾਰਾਜ ਜੀ ਦੀ ਸੰਗਤ ਕਰਨ ਵਾਸਤੇ ਆਏ ਨਾ, ਉਹਨਾਂ ਨੇ ਜਾਣ ਲਿਆ ਸੀ, ਬੁੱਝ ਲਿਆ ਸੀ ਕਿ ਭਾਈ ਇਹ ਜੀਵਨ ਹਾਰ ਕੇ ਜਾਣਾ ਹੈ, ਇਹ ਜੀਵਨ ਕੋਡੀਆਂ ਬਦਲੇ ਜਾ ਰਿਹਾ ਹੈ, ਇਹ ਜੀਵਨ ਨੂੰ ਬਚਾ ਲਈਏ, ਰੱਬ ਨੂੰ ਮਿਲਾਪ ਕਰ ਲਈਏ। ਤੇ ਭਾਲ ਕੀਤੀ, ਲੱਭਿਆ ਕੋਈ ਐਸਾ ਮੁਰਸ਼ਿਦ ਮਿਲ ਜਾਵੇ ਜਿਹੜਾ ਇਸ ਸੰਸਾਰ ਤੋਂ ਬਚਾ ਲਵੇ ਡੁੱਬਣ ਤੋਂ। ਫਿਰ ਰਾਜਾ ਸਾਹਿਬ ਦੀ ਭਾਲ ਕੀਤੀ, ਆ ਕੇ ਰਾਜਾ ਸਾਹਿਬ ਦੀ ਸੰਗਤ ਕੀਤੀ। ਉਹ ਇੱਕ ਆਮ ਇਨਸਾਨ ਅੱਜ ਸਾਰੀ ਦੁਨੀਆ ਆ ਕੇ ਸੀਸ ਝੁਕਾਉਂਦੀ ਹੈ। ਸ਼੍ਰੀ ਅਵਧੂਤ ਸਾਹਿਬ ਮਹਾਰਾਜ ਆ ਕੇ ਦੁਨੀਆ ਸੀਸ ਕਿਉਂ ਝੁਕਾਉਂਦੀ ਹੈ? ਕਿਉਂਕਿ ਉਹਨਾਂ ਬੰਦਗੀ ਕੀਤੀ ਹੈ, ਉਹਨਾਂ ਆਪ ਭਗਤੀ ਕੀਤੀ ਹੈ, ਤਾਂ ਅੱਜ ਲੋਕਾਂ ਦੇ ਸੀਸ ਝੁਕਦੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਜਦੋਂ ਵੀ ਬਾਣੀ ਪੜ੍ਹੋਗੇ, ਸੰਗਤ ਕਰੋਗੇ, ਸੱਚ ਜਾਣਿਓ ਇਹ ਦੁਨੀਆ ਸੰਸਾਰ, ਇਹ ਲੋਕ ਲੱਤਾਂ ਖਿੱਚਣ ਵਾਲਿਆਂ ਦੀ ਗਿਣਤੀ ਜ਼ਿਆਦੀ ਹੋਵੇਗੀ, ਪਰ ਸੱਚ ਜਾਣਿਓ ਤੁਹਾਡੀ ਬਾਂਹ ਜਦੋਂ ਰਾਜਾ ਸਾਹਿਬ ਨੇ ਫੜੀ ਹੋਵੇਗੀ, ਉਦੋਂ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ। ਲੱਤਾਂ ਖਿੱਚਣ ਵਾਲਿਆਂ ਦੀ ਗਿਣਤੀ ਜਿੰਨੀ ਮਰਜ਼ੀ ਹੋ ਜਾਵੇ, ਪਰ ਤੁਹਾਡੀ ਬਾਂਹ ਰਾਜਾ ਸਾਹਿਬ ਨੇ ਫੜੀ ਹੋਵੇ। ਇਸ ਕਰਕੇ ਲੋਕਾਂ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰੀਏ ਕਿ ਆਪਾਂ ਕਰਮ ਕਿਹੜੇ ਕਰ ਰਹੇ ਹਾਂ। ਇਸ ਕਰਕੇ ਕਰਮ ਚੰਗੇ ਕਰੀਏ, ਫਿਰ ਆਪੇ ਹੀ ਪਿਆਰੇ ਕਰਮ ਚੰਗੇ ਹੋਣਗੇ ਤੇ ਫਲ ਵੀ ਚੰਗਾ ਮਿਲੇਗਾ। ਜੇ ਕਰਮ ਮਾੜੇ ਨੇ ਬੀਜੇ ਤਾਂ ਉਹਦਾ ਫਲ ਵੀ ਮਾੜਾ ਮਿਲਣਾ। ਇਸ ਕਰਕੇ ਭਾਈ ਬੰਦਗੀ ਕਰੋ, ਸਿਮਰਨ ਕਰੋ, ਸੰਗਤ ਕਰੋ, ਰਾਜਾ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਰੋਜ਼ ਜੁੜਿਆ ਕਰੋ ਪਿਆਰੋ। ਜਿੱਥੇ ਵੀ ਬੈਠੇ ਹੁੰਦੇ ਆ, ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਆਪਣੇ ਆਪ ਹਿਰਦੇ ਨੂੰ ਸਫਾਈ ਕਰੀਏ, ਇਹਨੂੰ ਪਵਿੱਤਰ ਬਣਾਈਏ। ਇਸ ਕਰਕੇ ਰਾਜਾ ਸਾਹਿਬ ਫਰਮਾਨ ਕਰਦੇ ਨੇ, ਭਾਈ ਸਮਝਦਾਰ ਹੋ ਕੇ ਭਾਈ ਇਸੇ ਦਾ ਧਿਆਨ ਧਰੀਏ, ਇਸੇ ਤਰ੍ਹਾਂ ਗੁਰਬਾਣੀ ਨਾਲ ਜੁੜੀਏ। ਆਓ ਪਿਆਰਿਓ, ਬੜੇ ਵਡਭਾਗੇ ਹੋ, ਰਾਜਾ ਸਾਹਿਬ ਦੇ ਚਰਨਾਂ 'ਚ ਬੈਠ ਕੇ ਹਾਜ਼ਰੀਆਂ ਲਵਾ ਰਹੇ ਹੋ। 2 ਕੁ ਮਿੰਟ ਸਤਿਨਾਮ ਵਾਹਿਗੁਰੂ ਦਾ ਜਾਪ, ਆਪਾਂ ਵੀ ਇਹ ਹਿਰਦੇ ਨੂੰ ਪਵਿੱਤਰ ਕਰਨਾ ਹੈ, ਜਿਹੜਾ ਅਤਿ ਮਲੀਨ ਗੰਦਾ ਹੋਇਆ ਪਿਆ। ਜਦੋਂ ਆਪਾਂ ਰੋਜ਼ ਬਾਣੀ ਪੜ੍ਹਾਂਗੇ, ਗੁਰੂ ਦੀ ਸੰਗਤ ਕਰਾਂਗੇ ਨਾ, ਸੱਚ ਜਾਣਿਓ ਇੱਕ ਦਿਨ ਐਸਾ ਆਵੇਗਾ, ਹੋ ਸਕਦਾ ਆਪਣੇ ਵਿੱਚੋਂ ਵੀ ਕੋਈ ਮਹਾਂਪੁਰਸ਼ ਬਣ ਜਾਵੇ, ਕੋਈ ਸਾਧੂ ਬਣ ਜਾਵੇ, ਕਿ ਬਹੁਤਾ ਨਹੀਂ, ਇਹ ਸੰਸਾਰ ਤੋਂ ਦੁਖੀ ਹੋ ਕੇ ਨਾ ਜਾਈਏ, ਸੁੱਖਾਂ ਦੇ ਵਿੱਚ ਇਹ ਜ਼ਿੰਦਗੀ ਜਾਵੇ ਪਿਆਰਿਓ। ਇਸ ਕਰਕੇ ਅਰਦਾਸ ਕਰਿਆ ਕਰੋ। ਇੱਕ ਪਰਿਵਾਰ ਪਿਆਰਿਓ ਆਇਆ ਪਰਸੋਂ ਇੱਥੇ ਗੁਰਦੁਆਰਾ ਸਾਹਿਬ, ਪਤਾ ਕਿੱਥੋਂ ਆਏ ਪਿਆਰਿਓ ਚੱਲ ਕੇ? ਆਨੰਦਪੁਰ ਸਾਹਿਬ ਤੋਂ। ਸੱਚ ਕਹਿ ਰਹੇ ਹਾਂ ਪਿਆਰਿਓ, ਆਨੰਦਪੁਰ ਸਾਹਿਬ ਤੋਂ ਆਏ ਤੇ ਅਰਦਾਸ ਪਤਾ ਕੀ ਕਰਵਾਉਣ ਆਏ? ਕਹਿੰਦੇ ਅਸੀਂ ਸੁਣਦੇ ਹਾਂ ਕਿ ਇੱਥੇ ਅਰਦਾਸ ਪੂਰੀ ਹੋ ਜਾਂਦੀ। ਕਹਿੰਦੇ ਬਾਬਾ ਜੀ ਅਰਦਾਸ ਸਾਡੇ ਕਰੋ ਕਿ ਸਾਡੀ ਮਾਤਾ ਪੂਰੀ ਹੋ ਜਾਵੇ, ਸਾਡੀ ਮਾਤਾ ਦੀ ਮੌਤ ਹੋ ਜਾਵੇ, ਇਹ ਅਰਦਾਸ ਕਰਾਉਣ ਆਏ ਪਿਆਰਿਓ। ਇਸ ਕਰਕੇ ਅਰਦਾਸ ਕਰੋ ਕਿ ਜ਼ਿੰਦਗੀ ਜਿਹੜੀ ਮਿਲੀ ਹੈ ਨਾ, ਇਹ ਜ਼ਿੰਦਗੀ ਵਿੱਚ ਨਰਕ ਨਾ ਵੇਖਣਾ ਪਵੇ, ਇਹ ਦੁਨੀਆ ਤੇ ਸੰਸਾਰ ਤੇ ਨਰਕ ਦੇ ਵਿੱਚੋਂ ਨਾ ਲੰਘਣਾ ਪਵੇ। ਇਸ ਕਰਕੇ ਆਪਣੀ ਕੋਈ ਅਰਦਾਸ ਨਾ ਕਿਸੇ ਨੂੰ ਕਰਾਣੀ ਪਵੇ। ਇਸ ਕਰਕੇ ਰੋਜ਼ ਪਿਆਰਿਓ ਬਾਣੀ ਪੜ੍ਹਿਆ ਕਰੋ, ਭਾਵੇਂ ਘਰ ਵਿੱਚ ਬੈਠੇ ਹੁੰਦੇ ਆ, ਕੁਝ ਟਾਈਮ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਲਿਆ, ਤੁਰਦਿਆਂ ਫਿਰਦਿਆਂ ਬਾਣੀ ਸੁਣ ਲਈ। ਇਸ ਕਰਕੇ ਹਾਜ਼ਰੀ ਲਵਾਇਆ ਕਰੋ ਤਾਂ ਜੋ ਕਿ ਇਹ ਮਾੜੇ ਕਰਮ ਕੱਟੇ ਜਾਣ, ਕਿਉਂਕਿ ਜ਼ਿੰਦਗੀ ਵਿੱਚ ਜਿਹੜਾ ਸਮਾਂ ਲਿਖਿਆ ਨਾ ਪਿਆਰਿਓ, ਜੇ ਉਹ ਕੱਟਿਆ ਜਾਣਾ ਉਹ ਸੰਗਤ ਨਾਲ, ਸੰਗਤ ਕੀਤੀ ਹੋਏਗੀ, ਬਾਣੀ ਪੜ੍ਹੀ ਹੋਵੇਗੀ, ਮਾੜੇ ਸਮੇਂ ਕੱਟੇ ਜਾਣੇ। ਇਸ ਕਰਕੇ ਕੋਈ ਵੀ ਪਿਆਰਿਓ ਸੰਗਿਆ ਨਾ ਕਰੋ, ਜ਼ਰੂਰ ਆਪਣੇ ਹਿਰਦੇ 'ਚੋਂ ਆਵਾਜ਼ ਆਵੇ, ਜ਼ਰੂਰ ਬੋਲਿਆ ਕਰੋ। ਸਾਰੇ ਆਖੋ ਪਿਆਰ ਨਾਲ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਹੈ ਭੀ ਸੱਚ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਹੈ ਭੀ ਸੱਚ। ਇੱਕ ਓਅੰਕਾਰ ਸਤਿਨਾਮ ਨਿਰਭਉ ਨਿਰਵੈਰ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਹੈ ਭੀ ਸੱਚ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜੁਗਾਦਿ ਸੱਚ ਨਾਨਕ ਹੋਸੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਹੈ ਭੀ ਸੱਚ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਹੈ, ਪਾਤਸ਼ਾਹ, ਜਿਹੜੀਆਂ ਸੰਗਤਾਂ ਤੁਹਾਡੇ ਚਰਨਾਂ ਵਿੱਚ ਬੈਠ ਕੇ ਸੰਗਤ ਕਰ ਰਹੀਆਂ ਨੇ, ਦੇਸ਼ਾਂ ਵਿਦੇਸ਼ਾਂ ਵਿੱਚ ਹਾਜ਼ਰੀਆਂ ਲਵਾ ਰਹੀਆਂ ਨੇ, ਪਾਤਸ਼ਾਹ ਸਭ ਦੇ ਨਾਮ ਜਾਣਦੇ ਹੋ, ਸਭ ਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਮਹਾਰਾਜ ਸਦਾ ਤੰਦਰੁਸਤੀਆਂ ਬਖਸ਼ਣੀਆਂ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਰਹਿਣਾ ਮਹਾਰਾਜ, ਸਦਾ ਆਪਣੀ ਸੰਗਤ ਕਰਾਉਣੀ, ਸਦਾ ਚੰਗੇ ਕਰਮ ਕਰਾਉਣੇ, ਸਦਾ ਦਾਨ ਪੁੰਨ ਕਰਾਉਣਾ, ਦੰਡ ਤੋਂ ਬਚਾਉਣਾ ਮਹਾਰਾਜ, ਸਦਾ ਹੀ ਆਪਣਾ ਮਿਹਰ ਭਰਿਆ ਹੱਥ ਰੱਖਣਾ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਇਸੇ ਤਰ੍ਹਾਂ ਚਰਨਾਂ ਕਮਲਾਂ ਦੇ ਨਾਲ ਜੋੜ ਕੇ ਰੱਖਣ। ਆਓ ਪਿਆਰਿਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।